ਦੋਸਤੋ, ਜ਼ਿੰਦਗੀ ਵਿੱਚ ਜਿਹੜੀ ਅਰਦਾਸ ਨੂੰ ਕਬੂਲ ਹੋਣ ਦੇ ਵਿੱਚ ਵਕਤ ਜ਼ਿਆਦਾ ਲੱਗਦਾ, ਸਮਾਂ ਜ਼ਿਆਦਾ ਲੱਗਦਾ, ਤਾਂ ਜਦੋਂ ਉਹ ਅਰਦਾਸ ਕਬੂਲ ਹੁੰਦੀ ਆ ਤਾਂ ਫਿਰ ਇਨਸਾਨ ਦਾ ਵਕਤ ਬਦਲ ਕੇ ਰੱਖ ਦਿੰਦੀ ਆ। ਇਨਸਾਨ ਸਾਰੀ ਜ਼ਿੰਦਗੀ ਇਹ ਸੋਚਦਾ ਕਿ ਖੁਸ਼ੀਆਂ ਆਉਣ, ਫਿਰ ਮੈਂ ਹੱਸਾਂ, ਫਿਰ ਮੈਂ ਮੁਸਕਰਾਵਾਂ, ਤੇ ਖੁਸ਼ੀਆਂ ਇਹ ਸੋਚਦੀਆਂ ਕਿ ਜੇ ਇਹ ਹੱਸੇ, ਇਹ ਮੁਸਕਰਾਵੇ, ਫਿਰ ਅਸੀਂ ਇਹਦੇ ਕੋਲ ਆਈਏ। ਜੇ ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ। ਮਨੁੱਖ ਦੀ ਇੱਕ ਜ਼ੁਬਾਨ ਆ ਜਿਹੜੀ, ਇਹ ਦੁਕਾਨ ਤੇ ਲੱਗੇ ਹੋਏ ਤਾਲੇ ਦੀ ਤਰ੍ਹਾਂ ਹੁੰਦੀ ਆ। ਜਦੋਂ ਦੁਕਾਨ ਦਾ ਤਾਲਾ ਖੋਲ੍ਹਦੇ ਆ, ਫਿਰ ਪਤਾ ਲੱਗਦਾ ਕਿ ਦੁਕਾਨ ਸੋਨੇ ਦੀ ਆ ਜਾਂ ਦੁਕਾਨ ਕੋਲੇ ਦੀ ਆ। ਸਾਰੇ ਲੋਕ ਇੱਕੋ ਹੀ ਗੱਲ ਕਹਿੰਦੇ ਆ ਕਿ ਯਾਰ, ਦੁਨੀਆ ਬਹੁਤ ਬਦਲ ਗਈ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਬਦਲਿਆ ਕੀ ਐ ਇਸ ਦੁਨੀਆ ਦੇ ਵਿੱਚ? ਮਿਰਚ ਨੇ ਆਪਣਾ ਤਿੱਖਾਪਣ ਨਹੀਂ ਬਦਲਿਆ, ਅੰਬ ਨੇ ਆਪਣੀ ਮਿਠਾਸ ਨਹੀਂ ਬਦਲੀ, ਪੱਤਿਆਂ ਨੇ ਆਪਣਾ ਹਰਾ ਰੰਗ ਨਹੀਂ ਬਦਲਿਆ। ਫਿਰ ਬਦਲਿਆ ਕੀ ਆ? ਬਸ ਇਨਸਾਨ ਨੇ ਆਪਣੀ ਖੁਦ ਦੀ ਨੀਤ ਬਦਲੀ, ਨੀਅਤ ਬਦਲੀ ਆਪਦੀ, ਤੇ ਜਿਹੜਾ ਦੋਸ਼ ਆ ਉਹ ਸਾਰੀ ਦੁਨੀਆ ਤੇ ਲਾਉਂਦਾ। ਜੇ ਗੱਲ ਸੱਚੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।